ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਵਾਲਿਆਂ ਤੇ YouTube ਵਾਲਿਆਂ ਨੂੰ। ਤੇ ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਆਪਣੇ ਪੋਸਟਰ ਦੇ ਉੱਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਆਪਾਂ ਲੈ ਕੇ ਆਏ ਛੇ ਤੋਂ ਸੱਤ ਚੀਜ਼ਾਂ। ਵੀਡੀਓ ਸਾਰੀ ਵੇਖੋ ਸਿਰੇ ਤਾਈਂ, ਸਕਿੱਪ ਨਾ ਕਰਿਓ ਤੇ ਵੀਡੀਓ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਵੀਰੇ, ਉੱਨੀ ਫੁੱਟਾ ਟਰਾਲਾ, ਥੱਲੇ ਦੋਹਰੀਆਂ ਸਪੋਰਟਾਂ ਲੱਗੀਆਂ, ਰੇਲ ਦਾ ਹਿੱਸਾ ਤੇ ਦਸ ਇੰਚੀ ਇਹਦਾ ਗਾਡਰ ਆ। ਬਹੁਤ ਵਧੀਆ ਟਰਾਲਾ ਤੇ ਟਾਇਰ ਵੀ ਬਹੁਤ ਵਧੀਆ ਟਰਾਲੇ ਦੇ ਤੇ ਕੁਆਲਿਟੀ ਦਾ ਰੰਗ ਕੀਤਾ। ਉੱਨੀ ਫੁੱਟਾ ਟਰਾਲਾ ਇਹ ਤੇ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ ਉਹ ਇਹਨਾਂ ਦਾ। ਤੇ ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ ਆ। ਤੇ ਦਸ ਦੀ ਇਹਦੀ ਹੱਬ ਆ, ਦਸ ਇੰਚੀ ਗਾਟਾ, ਮੰਜਾ ਲੱਗਿਆ, ਸਾਢੇ ਤਿੰਨ ਫੁੱਟ ਬੈੱਡ ਆ, ਲੇਜ਼ਰ ਕੱਟਦੇ ਇਹਦਾ ਬੈੱਡ ਬਣਿਆ ਤੇ ਆਹ ਰੱਸੇ ਟੰਗਣ ਵਾਲੀ ਵੀ ਲੱਗੀ ਆ, ਮਗਰ ਲਾਈਟਾਂ ਸ਼ਾਈਟਾਂ ਲੱਗੀਆਂ ਐਲ ਈ ਡੀ। ਬਹੁਤ ਵਧੀਆ ਟਰਾਲਾ, ਦੂਰੀਆਂ ਪੱਤੀਆਂ ਡਾਲੇ ਨੂੰ, ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਤੇ ਮਗਰਲੇ ਪਾਸੇ ਵੀ ਲੱਗਿਆ ਵਾ ਇਹਦੇ ਛਾਪਾ ਬਣਾ ਕੇ ਲਾਇਆ ਵਾ। ਬਹੁਤ ਸੋਹਣਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ ਹੋ। ਰੇਟ ਹੈਗਾ ਤਿੰਨ ਲੱਖ ਤੀਹ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, ਬਹੁਤ ਭਾਰਾ ਟਰਾਲਾ ਤੇ ਰੇਲ ਦਾ ਹਿੱਸਾ ਇਹਦਾ ਤੇ ਗਾਡਰਾਂ ਦੇ ਥੱਲੇ ਦੂਰੀ ਵਿੱਚ ਸਪੋਰਟਾਂ ਫੇਰ ਲੱਗੀਆਂ, ਦੂਰੀਆਂ ਵੇਲੋ ਸਪੋਰਟਾਂ ਲਾਈਆਂ ਹਿੱਸੇ ਦੇ ਵੀ ਪੱਟਿਆ ਨਾ ਜਾਵੇ। ਕੋਕਾ ਪੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦਾ। ਤਿੰਨ ਲੱਖ ਤੀਹ ਹਜ਼ਾਰ ਰੁਪਇਆ ਰੇਟ ਆ, ਪੰਜ ਹਜ਼ਾਰ ਰੁਪਇਆ ਲੈਸ ਕਰਨਗੇ ਕਿਹੜਾ ਆਪਣੇ ਚੈਨਲ ਸਬਸਕ੍ਰਾਈਬ ਕਰਕੇ ਜਾਊਗਾ, ਦਸਾਂ ਬੰਦਿਆਂ ਨੂੰ ਸ਼ੇਅਰ ਕਰੂਗਾ ਤੇ ਪੰਜ ਹਜ਼ਾਰ ਰੁਪਇਆ ਲੈਸ ਕਰਨਗੇ ਆਪਣੇ ਨੂੰ ਇਹ। ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਤੇ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜਾ ਇਹ ਵੀਰ ਕੋ ਸਾਰੀ ਵੇਖ ਭਰਾ ਬਣ ਕੇ, ਸਟੈਪ ਨਾਲ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ। ਬੋਲਟ ਮੋਟਰਸਾਈਕਲ ਆ, ਇੱਕ ਨੌ ਮਾਡਲ ਆ ਤੇ ਇੱਕ ਬਾਰਾਂ ਮਾਡਲ ਆ। ਦੋਵਾਂ ਦੋ ਮੋਟਰਸਾਈਕਲ ਆ ਇੱਕੇ ਵੀਰ ਕੋਲੇ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਕਾਗਜ਼ ਪੱਤਰ ਫੁੱਲ ਆ ਤੇ ਕਾਪੀ ਦੀ ਜ਼ਿੰਮੇਵਾਰੀ ਫੁੱਲ ਹੋਊਗੀ ਅਗਲੇ ਦੀ, ਮਾਲਕ ਵੀਰਾਂ ਦਾ ਮੇਰਾ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਦੋ ਬੋਲਟਾਂ ਦਾ ਢਾਈ ਲੱਖ ਰੁਪਈਆ ਮੰਗ ਕਰਦਾ, ਮੌਕੇ ਤੇ ਮਾਣ ਤਾਣ ਕਰ ਦੂੰਗਾ। ਬੋਲਟ ਮੋਟਰਸਾਈਕਲ ਬਹੁਤ ਵਧੀਆ। ਕੱਲੇ ਕੱਲੇ ਬੋਲਟ ਮੋਟਰਸਾਈਕਲ ਦੀ ਤੁਸੀਂ ਫੋਟੋ ਮੰਗਾ ਸਕਦੇ, ਕਿਹੜਾ ਤੁਹਾਡੇ ਬਾਰਾਂ ਮਾਡਲ ਜਾਂ ਨੌ ਮਾਡਲ, ਕਿਹੜਾ ਤੁਹਾਡੇ ਪਸੰਦ ਆ ਗਿਆ। ਦੋ ਮੋਟਰਸਾਈਕਲ ਆ ਬੋਲਟ, ਕੋਕਾ ਵੀ ਬੋਲਟ ਮੋਟਰਸਾਈਕਲ ਆ, ਜੇ ਕਿਸੇ ਵੀਰ ਭਾਈ ਨੇ ਲੈਣੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਕਾਗਜ਼ ਪੱਤਰ ਫੁੱਲ ਵਧੀਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਢਾਈ ਲੱਖ ਰੁਪਈਆ ਮੰਗ ਕਰਦੇ ਆ ਬਾਰਾਂ ਮਾਡਲ ਦਾ ਤੇ ਨੌ ਮਾਡਲ ਦਾ, ਦੋ ਬੋਲਟ ਆ, ਟਾਇਰ ਸ਼ਾਇਰ ਸਭ ਕੁਛ ਵਧੀਆ ਤੇ ਕਿਸੇ ਬੈਟਰੀ ਸ਼ੈਟਰੀ ਸਭ ਕੁਛ ਨਵੀਂ ਜਿਹੜੀ ਕੰਮ ਹੋਇਆ ਵਾ ਸਾਰਾ।
ਕਿਰਪੈਨ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣੀ ਵੀ ਨਾ ਸੰਪਰਕ ਕਰ ਸਕਦੇ ਆ। ਟਰੈਕਟਰ ਵਾਲੀ ਕਿਰਪੈਨ ਦੋ ਹਜ਼ਾਰ ਅੱਠ ਮਾਡਲ ਆ, ਪੂਰੀ ਵਧੀਆ ਕਿਰਪੈਨ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਨਾ ਸੰਪਰਕ ਕਰ ਸਕਦੇ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਕਿਤੋਂ ਗਲੀ ਛਲੀ ਨਹੀਂ, ਕਿਤੋਂ ਸਾਫ਼ ਪਈ ਆ, ਬਹੁਤ ਵਧੀਆ, ਫੁੱਲ ਰਿਪੇਅਰ ਹੋਈ ਵੀ ਆ ਤੇ ਟਾਇਰ ਮਗਰਲੇ ਨਵੇਂ ਆ, ਮੂਹਰਲੇ ਦਾ ਟਰੈਕਟਰ ਵਾਲੇ ਲਾ ਲੈਂਦੇ ਹੁੰਦੇ ਆ। ਤੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਛੋਟੇ ਟਾਇਰ, ਦੋ ਹਜ਼ਾਰ ਅੱਠ ਮਾਡਲ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਰੇਟ ਤੁਸੀਂ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇਰਾਂ ਕਿਰਪੈਨ ਆ ਇਹ ਪੰਜ ਸੌ ਤੇਰਾਂ, ਤੇ ਕਿਸੇ ਵੀਰ ਭਾਈ ਨੇ ਲੈਣਾ, ਜੌਂਡੀਅਰ ਟਰੈਕਟਰ 'ਤੇ ਚੱਲੀ ਵੀ ਆ ਇਹ ਤੇ ਬਹੁਤ ਵਧੀਆ, ਬਿਲਕੁਲ ਨਵੇਂ ਵਰਗੀ ਪਈ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ, ਰੇਟ ਫੋਨ 'ਤੇ ਕਰ ਲਿਓ। ਤੇ ਨਵੀਂ ਜਮਾਂ ਕਿਰਪੈਨ, ਕਿਸੇ ਕੋਕਾ ਪੀਸ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਤੇ ਆਹ ਜੌਂਡੀਅਰ ਟਰੈਕਟਰ 'ਤੇ ਚੱਲੀ ਵੀ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਅੱਠ ਮਾਡਲ, ਸੌਰੀ ਕਹਿਣਾ ਸੀ, ਅੱਠ ਮਾਡਲ ਆ। ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਅੱਠ ਸੌ ਪਚਵੰਜਾ, ਇੰਜਣ ਗੇਅਰ ਦਾ ਓਕੇ ਆ, ਸਾਫ ਪਿਆ, ਸੁੱਕਾ ਪਿਆ, ਰੈਡੀਏਟਰ ਨਵਾਂ ਲੱਗਿਆ ਵਾ ਟਰੈਕਟਰ ਨੂੰ। ਬਹੁਤ ਵਧੀਆ ਟਰੈਕਟਰ ਆ, ਟਾਇਰ ਸੱਤਰ ਤੋਂ ਅੱਸੀ ਪੈਸੇ ਪਏ ਆ। ਤੇ ਕਿਸੇ ਵੀਰ ਭਾਈ ਨੇ ਲੈਣੇ, ਮੂਹਰਲੇ ਨਵੇਂ ਆ ਜਮਾਂ। ਜੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਡੈਕ ਸ਼ੈਕ ਲੱਗਿਆ, ਬੈਂਪਰ ਸ਼ੈਂਪਰ ਲੱਗਿਆ ਆ, ਗੇਅਰ ਬਕਸੇ ਦੀਆਂ ਫੋਟੋਆਂ ਆਈਆਂ ਤੇ ਸੈਂਟਰ ਗੇਅਰ ਆ ਟਰੈਕਟਰ। ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਬੈਂਪਰ ਸ਼ੈਂਪਰ ਪੂਰਾ ਹੈਵੀ ਭਾਰਾ ਲੱਗਿਆ ਵਾ, ਧੱਕੜ ਬੈਂਪਰ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ। ਦੋ ਹਜ਼ਾਰ ਬਾਰਾਂ ਮਾਡਲ ਆ ਤੇ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ ਦੋ ਲੱਖ ਨੱਬੇ ਹਜ਼ਾਰ। ਬਿਨਾਂ ਪਾਵਰ ਤੋਂ ਟਰੈਕਟਰ ਆ ਇਹ, ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਲਓ, ਨੰਬਰ ਉੱਤੇ ਚੱਲੀ ਜਾਂਦਾ। ਦੋ ਹਜ਼ਾਰ ਬਾਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ। ਤੂੜੀ ਵਾਲੀ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ। ਇੱਕੀ ਮਾਡਲ ਆ, ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣੀ ਆ ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀਸ ਮਸ਼ੀਨ ਆ, ਬਿਲਕੁਲ ਨਵੇਂ ਵਰਗੀ ਪਈ ਆ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਕਈ ਤੂੜੀ ਵਾਲੀ ਮਸ਼ੀਨ ਵੀ ਕਹਿੰਦੇ, ਰੀਪਰ ਵੀ ਕਹਿੰਦੇ, ਅੱਡੋ ਅੱਡ ਇਲਾਕਿਆਂ ਦਾ ਜ਼ਿਲ੍ਹਿਆਂ ਦਾ ਫਰਕ ਆ। ਪਟਿਆਲੇ ਦੇ ਇਲਾਕੇ 'ਚ ਰੀਪਰ ਕਹਿੰਦੇ ਆ ਤੇ ਆਪਣੇ ਇੱਧਰ ਸਾਡੇ ਮੋਗੇ ਜ਼ਿਲ੍ਹੇ 'ਚ ਕਹਿੰਦੇ ਤੂੜੀ ਵਾਲੀ ਮਸ਼ੀਨ ਆ। ਤੇ ਕੋਕਾ ਪੀਸ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕੀ ਮਾਡਲ ਦਾ ਰੇਟ ਹੈਗਾ ਦੋ ਲੱਖ ਪਝੱਤਰ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰਨਗੇ। ਬਹੁਤ ਵਧੀਆ ਮਸ਼ੀਨ ਆ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਇਹਦੇ ਕੋਲ ਵੀਰ ਕੋਲੇ ਹੋਰ ਵੀ ਬਹੁਤ ਕੁਛ ਹੈਗਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਸਾਰੀ ਜਾਣਕਾਰੀ ਜਾਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ video like, share, comment, channel subscribe ਕਰਿਆ ਕਰੋ ਤੇ ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ।
ਮਸ਼ੀਨ ਦੀ ਅਜੇ ਰੀਲ ਤੋਂ ਰੰਗ ਵੀ ਨਹੀਂ ਲਿਆ ਤੇ ਬਹੁਤ ਵਧੀਆ ਮਸ਼ੀਨ ਹੈ ਇਹ, ਤੇ ਕਲਾਸ ਛਾਕ ਦੀ ਫੁੱਲ ਗਰੰਟੀ ਆ, ਬਹੁਤ ਰੈਲੀ ਚੱਲਦੀ ਆ। ਤੇ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਮੰਗ ਕਰਦੇ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।